ਮਰਨ ਵਰਤ ਤੇ ਬੈਠਾ ਤੂੰ ਭੁੱਖਣ ਭਾਣਾ ਸ਼ੇਰਾ, ਤੇਰੇ ਇਸ ਅਨਸ਼ਨ ਨੇ ਬਾਪੂ ਸੈਂਟਰ ਨੂੰ ਪਾਇਆ ਘੇਰਾ। ਤੇਰੇ ਇਸ ਅਨਸ਼ਨ ਨੇ ਬਾਪੂ ਸੈਂਟਰ ਨੂੰ ਪਾਇਆ ਘੇਰਾ। ਕਿਸਾਨੀ ਖਾਤਰ ਪਰਿਵਾਰ ਤੂੰ ਛੱਡਿਆ, ਕਿਸਾਨੀ ਲਈ ਪਰਿਵਾਰ ਤੂੰ ਛੱਡਿਆ, ਧੰਨ ਜਿਗਰਾ ਏ ਤੇਰਾ। ਡੱਲੇਵਾਲ ਨੂੰ ਦੇਖ ਕਿਸਾਨੋ ਸਿਰ ਝੁਕਦਾ ਏ ਮੇਰਾ। ਡੱਲੇਵਾਲ ਨੂੰ ਦੇਖ ਕਿਸਾਨੋ ਸਿਰ ਝੁਕਦਾ ਏ ਮੇਰਾ। Drip ਲਵਾ ਕੇ ਹੋ ਜਾ ਤਕੜਾ, Drip ਲਵਾ ਕੇ ਹੋ ਜਾ ਤਕੜਾ, ਚੌਦਾਂ ਦੀ ਖਿੱਚ ਤਿਆਰੀ। Msp ਤੇ ਮੋਹਰ ਲਗਵਾ ਦੇ ਜੇ ਕਿਸਾਨੀ ਤੈਨੂੰ ਪਿਆਰੀ। Msp ਤੇ ਮੋਹਰ ਲਗਵਾ ਦੇ ਜੇ ਕਿਸਾਨੀ ਤੈਨੂੰ ਪਿਆਰੀ। ਜੇ ਤੂੰ ਚਾਹੁੰਦਾ ਵਿਕ ਵੀ ਜਾਂਦਾ, ਜੇ ਤੂੰ ਚਾਹੁੰਦਾ ਵਿਕ ਵੀ ਜਾਂਦਾ, ਕੋਈ ਕੀ ਕਰ ਲੈਂਦਾ ਤੇਰਾ। ਡੱਲੇਵਾਲ ਨੂੰ ਦੇਖ ਕਿਸਾਨੋ ਸਿਰ ਝੁਕਦਾ ਏ ਮੇਰਾ। ਡੱਲੇਵਾਲ ਨੂੰ ਦੇਖ ਕਿਸਾਨੋ ਸਿਰ ਝੁਕਦਾ ਏ ਮੇਰਾ। ਮਨ ਹੀ ਮਨ ਵਿੱਚ ਹੋਇਆ ਪੱਕਾ, ਤੂੰ ਪਿੱਛੇ ਮੁੜ ਨਾ ਤੱਕਿਆ। ਮਨ ਹੀ ਮਨ ਵਿੱਚ ਹੋਇਆ ਪੱਕਾ, ਤੂੰ ਪਿੱਛੇ ਮੁੜ ਨਾ ਤੱਕਿਆ। ਚੌਦਾਂ ਨੂੰ ਤੋੜੀ ਫਲ ਬਾਪੂ ਜੋ ਤੇਰੇ ਕਰਕੇ ਪੱਕਿਆ। ਚੌਦਾਂ ਨੂੰ ਤੋੜੀ ਫਲ ਬਾਪੂ ਜੋ ਤੇਰੇ ਕਰਕੇ ਪੱਕਿਆ। ਪਵਨ ਕਿਲਾ ਵੀ ਆਖੇ ਤੈਨੂੰ, ਪਵਨ ਕਿਲਾ ਵੀ ਆਖੇ ਤੈਨੂੰ, ਧੰਨ ਜਿਗਰਾ ਏ ਤੇਰਾ। ਡੱਲੇਵਾਲ ਨੂੰ ਦੇਖ ਕਿਸਾਨੋ ਸਿਰ ਝੁਕਦਾ ਏ ਮੇਰਾ। ਡੱਲੇਵਾਲ ਨੂੰ ਵੇਖ ਕਿਸਾਨੋ ਸਿਰ ਝੁਕਦਾ ਏ ਮੇਰਾ।